ਈਦ ਮਿਲਾਦੁਨ ਨਬੀ ਦੇ ਮੌਕੇ ਤੇ ਦਰਗਾਹ ਮੋਹਕਮ ਸ਼ਾਹ ਪਲਾਹੀ ਰੋਡ ਫਗਵਾੜਾ ਵਿਖੇ ਅੰਜੁਮਨ ਦਾਵਤੇ ਇਸਲਾਮੀਆ ਵੱਲੋਂ ਵਿਸ਼ਾਲ ਲੰਗਰ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਾਸ਼ਟਰੀ ਅਲਪਸੰਖਿਅਕ ਆਰਕਸ਼ਣ ਮੋਰਚਾ ਪੰਜਾਬ ਦੇ ਪ੍ਰਧਾਨ ਸਰਵਰ ਗੁਲਾਮ ਸੱਬਾ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਇਸ ਦਿਹਾੜੇ ਦੀ ਮਹੱਤਤਾ ਸੰਬੰਧੀ ਜਾਣੂ ਕਰਵਾਇਆ, ਉੱਥੇ ਹੀ ਸੂਬਾ ਪ੍ਰਧਾਨ ਸਰਵਰ ਗੁਲਾਮ ਸੱਬਾ ਨੇ ਸਮੂਹ ਮੁਸਲਮਾਨ ਭਾਈਚਾਰੇ ਨੂੰ ਹਾਰਦਿਕ ਵਧਾਈਆਂ ਦਿੱਤੀਆਂ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਹਜ਼ਰਤ ਮੁਹੰਮਦ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦਿਆਂ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਕਿਉਂਕਿ ਹਜ਼ਰਤ ਮੁਹੰਮਦ ਸਾਹਿਬ ਨੇ ਆਪਣੇ ਸਮੇਂ ਦੌਰਾਨ ਲੋਕਾਂ ਵੱਲੋਂ ਆਪਣੀਆਂ ਜੰਮਦੀਆਂ ਧੀਆਂ ਨੂੰ ਕਬਰਸਤਾਨ ਵਿੱਚ ਦਫਨਾਉਣ ਜਿਹੀਆਂ ਕੁਰੀਤੀਆਂ ਨੂੰ ਖਤਮ ਕੀਤਾ ਸੀ ਤੇ ਇਹ ਸੰਦੇਸ਼ ਦਿੱਤਾ ਸੀ ਕਿ ਮਾਂ ਦੇ ਕਦਮਾਂ ਵਿੱਚ ਹੀ ਜੰਨਤ ਹੁੰਦੀ ਹੈ। ਇਸ ਦੌਰਾਨ ਪ੍ਰਬੰਧਕਾਂ ਨੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬੜੇ ਹੀ ਆਦਰ ਸਹਿਤ ਲੰਗਰ ਛਕਾਇਆ। ਇਸ ਮੌਕੇ ਤੇ ਮੁਹੰਮਦ ਇਜਾਜ਼ ਸਲਮਾਨੀ, ਮੁਹੰਮਦ ਫਿਰੋਜ਼, ਮੁਹੰਮਦ ਰਫੀਕ, ਅਲਾਉ ਇਲਮੁਦੀਨ, ਸ਼ਾਨਵਾਜ, ਮੁਹੰਮਦ ਇਮਤਿਹਾਜ਼ ਆਦਿ ਹਾਜ਼ਰ ਸਨ।
ਰਹੀਮ। ਅੱਜ ਬਹੁਤ ਹੀ ਖੁਸ਼ੀ ਦਾ ਮੁਕਾਮ ਹੈ ਕਿ ਸਾਡੇ ਪਿਆਰੇ ਨਬੀ, ਅੱਲਾ ਦੇ ਮਹਿਬੂਬ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਦਾ ਆਮਦ ਦਾ ਦਿਨ ਹੈ। ਸੋ ਅੱਜ ਸਾਡੇ ਇੱਥੇ ਸਾਰੇ ਭਾਈਆਂ ਨੇ ਮਿਲ ਕੇ ਲੰਗਰ ਦਾ ਜਿਹੜਾ ਪ੍ਰੋਗਰਾਮ ਆਯੋਜਨ ਕੀਤਾ ਪਲਾਹੀ ਰੋਡ ਤੇ, ਅੱਜ ਉਹਦੇ ਵਿੱਚ ਸ਼ਰੀਕ ਹੋਣ ਲਈ ਅਸੀਂ ਆਏ ਸੀ ਔਰ ਬਹੁਤ ਖੁਸ਼ੀ ਹੋਈ ਕਿ ਸਾਰਿਆਂ ਨੇ ਬਹੁਤ ਹੀ ਮਿਹਨਤ ਔਰ ਲਗਨ ਨਾਲ ਸਾਰਿਆਂ ਨੂੰ ਇੱਥੇ ਲੰਗਰ ਜਿਹੜਾ ਵਰਤਾਇਆ ਔਰ ਆਉਣ ਵਾਲੇ ਸਾਰੇ ਰਾਹਗੀਰਾਂ ਨੂੰ ਜਿਹੜਾ ਲੰਗਰ ਛਕਾਇਆ। ਸੋ ਅੱਜ ਦੇ ਦਿਨ ਤੇ ਅਸੀਂ ਜਿੱਥੇ ਮੁਬਾਰਕਬਾਦ ਦਿੰਦੇ ਹਾਂ, ਉੱਥੇ ਅਸੀਂ ਪ੍ਰਣ ਵੀ ਕਰਦੇ ਹਾਂ ਔਰ ਲੋਕਾਂ ਨੂੰ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਰਸੂਲ ਅੱਲਾਹ ਸੱਲੱਲਾਹੁ ਨੇ ਸੱਲੱਲਾਹੁ ਅਲੈਹਿ ਵਸੱਲਮ ਨੇ ਜਿਹੜੀਆਂ ਕੁਰੀਤੀਆਂ ਤੋਂ ਸਾਨੂੰ ਬਚਣ ਲਈ ਕਿਹਾ, ਉਹ ਕੁਰੀਤੀਆਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਅੱਜ ਉਹਨਾਂ ਬੱਚੀਆਂ ਲਈ ਵੀ ਖੁਸ਼ੀ ਦਾ ਮੁਕਾਮ ਹੈ, ਕਿਉਂਕਿ ਰਸੂਲ ਅੱਲਾਹ ਨੇ ਸਭ ਤੋਂ ਪਹਿਲਾਂ ਜਿਹੜੀ ਹੱਕ ਦੀ ਆਵਾਜ਼ ਉਠਾਈ। ਜੰਮਦੀਆਂ ਧੀਆਂ ਨੂੰ ਜਿਹੜਾ ਦਫਨਾ ਦਿੱਤਾ ਜਾਂਦਾ ਸੀ, ਉਹਨਾਂ ਦੀ ਰੋਕ ਲਈ ਉਹਨਾਂ ਨੇ ਪੁਖਤਾ ਇੰਤਜ਼ਾਮ ਕੀਤਾ ਕਿ ਕੋਈ ਵੀ ਬੰਦਾ ਜਿਹੜਾ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਨਾ ਕਰ ਸਕੇ। ਇਹ ਆਪਣੇ ਰੱਬ ਦੀ ਇਤਾਅਤ ਔਰ ਇਬਾਦਤ ਦਾ ਤਰੀਕਾ ਵੀ ਦੱਸਿਆ। ਜਿਸ ਰੱਬ ਨੇ ਸਾਨੂੰ ਪੈਦਾ ਕੀਤਾ ਹੈ, ਉਹਦੀ ਇਤਾਅਤ ਔਰ ਇਬਾਦਤ ਕਰਕੇ ਅਸੀਂ ਉਸ ਰੱਬ ਦੇ ਘਰ 'ਚ ਵੀ ਸੱਚੇ ਹੋ ਸਕਦੇ ਹਾਂ। ਸੋ ਅੱਜ ਦੇ ਦਿਨ ਤੇ ਮੈਂ ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ।
मोहम्मद नाहिद रज़ा, इमाम दरगाह वाली जामा मस्जिद फलाई रोड फगवाड़ा। सबको पहले सलाम पेश करता हूँ, अस्सलाम वालेकुम रहमतुल्लाह। और सभी देशवासियों को मुबारकबाद पेश करता हूँ कि ये हमारे आका मोहम्मद रसूलुल्लाह सल्लल्लाहु अलैहि वसल्लम के आमद का दिन है, आ, विलादत का दिन है। इसलिए हम सब मिलकर अहले सुन्नत वल जमात तमाम मुसलमान जो है मिलजुल कर यहाँ लंगर का इंतज़ाम किए हैं तमाम लोगों के लिए, बिला बिला मज़हब मिल्लत के और तमाम लोगों के लिए भी। और यहाँ से जुलूस के शक्ल में इकट्ठा होकर हम बहुत बड़े जुलूस जुलूस मोहम्मदी लुधियाना में शामिल होंगे। और हम दुआ करते हैं अल्लाह तबारक व तआला हम सबको अपने महबूब के सदक़े में कामयाब और कामरान अता फ़रमाए और खुशहाली अता फ़रमाए। अस्सलाम वालेकुम।